ਹਾਂਜੀ, ਜਿੰਨੇ ਭਗਤ ਜਨ ਹੈ, ਸਾਰਿਆਂ ਨੂੰ ਇੱਕ ਬੇਨਤੀ ਹੈ, ਜਿਹੜੇ ਵੱਡੇ ਨਿਸ਼ਾਨ ਨੇ ਉਹ ਅੱਗੇ ਹੋਣਗੇ। ਟੀਮ ਬਾਣਧਾਰੀ ਜੈਕਾਰੇ ਲਾਉਂਦੇ ਹੋਏ ਇੱਥੇ ਇੱਕ ਵਾਰ ਰੁਕ ਜਾਣਾ ਔਰ ਰੁਕ ਜਾਓ। ਇੱਥੇ ਵੱਡੇ ਝੰਡੇ ਆਣੇ ਆ, ਵੱਡੇ ਝੰਡੇ ਅੱਗੇ ਹੋਣਗੇ ਔਰ ਉਸ ਤੋਂ ਪਿੱਛੇ ਸੰਗਤ ਹੋਏਗੀ ਸਾਰੀ, ਲਾਈਨਾਂ ਦੇ ਵਿੱਚ ਤੁਰਨਾ। ਜੈ ਸ਼੍ਰੀ ਸ਼ਾਮ।
ਲਾਈਨ ਬਣਾ ਲਓ ਜੀ, ਆਉਣ ਜਾਣ ਨੂੰ ਵੀ ਦਿੱਕਤ ਨਾ ਹੋਵੇ।
ਖਾਟੂ ਨਰੇਸ਼ ਬਾਬਾ ਜੀ ਦੀ ਇਹ ਜਿਹੜੀ ਝੰਡਾ ਯਾਤਰਾ ਹੈ, ਇਹਨੂੰ ਕਵਰ ਕਰ ਰਹੇ ਨੇ ਕ੍ਰਾਈਮ ਪ੍ਰੈਸ ਜਸਵੀਰ ਜੀ, ਸਾਡੇ ਬਹੁਤ ਹੀ ਅਜ਼ੀਜ਼ ਪੱਤਰਕਾਰ, ਅੱਜ ਦੀ ਇਸ ਸ਼ੋਭਾ ਯਾਤਰਾ ਨੂੰ ਆਪਣੇ ਕੈਮਰੇ ਵਿੱਚ ਕੈਦ ਕਰ ਰਹੇ ਨੇ। ਔਰ ਤਿੰਨ ਲਾਈਨਾਂ ਲਗਾ ਲਓ ਜੀ। ਸਾਡੇ ਜਿਹੜੇ ਸੇਵਾਦਾਰ ਨੇ, ਇਹਨਾਂ ਨੂੰ ਕੋਈ ਗੁਜ਼ਾਰਿਸ਼ ਆ ਵੀ ਲਾਈਨਾਂ ਤਿੰਨ ਕਰਵਾ ਲਓ ਜੀ, ਤਿੰਨ ਲਾਈਨਾਂ ਕਰਵਾ ਲਓ, ਤਿੰਨ ਲਾਈਨਾਂ ਕਰਵਾ ਲਓ। ਵੱਡੇ ਜਿਹੜੇ ਨਿਸ਼ਾਨ ਨੇ।
ਜੈ ਸ਼੍ਰੀ ਸ਼ਾਮ। ਹੋ ਮਹਾਰਾਜ, ਕੀ ਹਾਲ ਆ?
ਹਾਂਜੀ ਹਾਂਜੀ, ਰੁਕ ਜਾਓ ਹਲੇ। ਬੋਲੀ ਖਾਟੂ ਨਰੇਸ਼ ਕੀ, ਟੀਮ ਬਾਣਧਾਰੀ ਕੀ ਜੈ। ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ। ਆਜੋ ਜੀ, ਵੱਡੇ ਵੱਡੇ ਨਿਸ਼ਾਨ, ਵੱਡੇ ਨਿਸ਼ਾਨ ਅੱਗੇ ਹੋਣਗੇ। ਸੰਗਤ ਨੂੰ ਬੇਨਤੀ ਹੈ
ਹੋਰ ਆਉਣਾ ਕਿਸੇ ਨੇ ਅੰਦਰੋਂ?
ਵੀ ਇਹ ਵੱਡੇ ਨਿਸ਼ਾਨ ਦੇ ਮਗਰ ਮਗਰ ਜਾਣਾ ਸਾਰਿਆਂ ਨੇ।
ਅੱਛਾ।
खाटू जाने के लिए तैयार रहता है, दिल में सौ सौ बार जय श्री श्याम कहता है, प्रेमियों से सांवरे की बातें करता है। खाटू जाने के लिए तैयार करता है, किलोमीटर की गिनती वो करता नहीं, तूफान से बाबा वो डरता नहीं, जिन्हें दिखता ही बस बाबा श्याम हो, उन्हें परवाह नहीं किसी बात की। कभी सुबह जपता, कभी श्याम जपता, माला जपे तेरे नाम की। कभी सुबह जपता, कभी श्याम जपता, माला जपे तेरे नाम की, माला जपे तेरे नाम की।
ਹੋਰ ਠੀਕ ਹੋ?